ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਤਾ ਹੋਵੇ। ਵੀਹ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ ਆਪਣੇ, ਬਹੁਤ ਟਾਈਮ ਤੋਂ ਆਪਾਂ ਲੱਗੇ ਹੋਏ ਆ, ਸੋ ਜਲਦੀ ਜਲਦੀ ਵੀਹ ਹਜ਼ਾਰ ਕੰਪਲੀਟ ਕਰਾ ਦਿਓ ਤੇ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵੱਡੀ ਨਹੀਂ ਹੋਊਗੀ, ਸਿੱਧੀਆਂ ਤੇ ਸਾਫ਼ ਗੱਲਾਂ ਕੁਛ ਮੈਂ ਵੀਡੀਓ ਦੇ ਵਿੱਚ ਕਰਾਂਗਾ। ਗੱਲ ਇਹ ਆ ਵੀ ਇੱਥੇ ਬਹੁਤ ਜ਼ਿਆਦਾ ਬਰੈਂਪਟਨ ਦੇ ਵਿੱਚ ਖਾਸ ਕਰਕੇ ਹਨਾ ਆਪਣੇ ਬੈਠੇ ਆ ਡੀਲਰ ਬੈਠੇ ਆ, ਜਿਹੜੇ ਤੁਹਾਨੂੰ ਵੀਡੀਓ ਪਾ ਪਾ ਕੇ ਕਹਿੰਦੇ ਆ ਵੀ ਸਾਡੇ ਤੋਂ ਆਹ ਵੀ ਗੱਡੀ ਆ, ਇੱਦਾਂ ਦੀ ਗੱਡੀ ਆ, ਆਹ ਇੰਨੇ 'ਚ ਤੁਹਾਨੂੰ ਮਿਲ ਜੂਗੀ, ਤੁਹਾਡਾ ਅਸੀਂ ਘੱਟ ਤੋਂ ਘੱਟ ਇੰਟਰਸਟ ਤੁਹਾਡਾ ਹਨਾ ਅਸੀਂ ਅਪਰੂਵ ਕਰਾ ਦਾਂਗੇ। ਤਾਂ ਬਹੁਤ ਅੱਜ ਕੱਲ੍ਹ ਉਹਨਾਂ ਮਾਡਲਾਂ ਵੀ ਰੱਖੀਆਂ ਆ ਤੇ ਉਹਨਾਂ ਨੂੰ ਪਤਾ ਵੀ ਕਿਵੇਂ ਹਨਾ ਮੁੰਡਿਆਂ ਦੇ ਮਾਈਂਡ ਨਾਲ ਟ੍ਰਿਕ ਕਰਨਾ ਆ। ਸੋ ਮੇਰੀਆਂ ਗੱਲਾਂ ਸਿੱਧੀਆਂ ਤੇ ਸਾਫ਼ ਗੱਲਾਂ ਆ ਹਨਾ, ਮੈਂ ਇੱਦਾਂ ਹੀ ਕਰਦਾ, ਮੈਂ ਕੋਈ ਵਿੱਚ ਉਹ ਨਹੀਂ ਰੱਖਦਾ, ਟਰਾਂਸਪੇਰੈਂਟ ਹੁੰਦੀਆਂ ਮੇਰੀਆਂ ਗੱਲਾਂ। ਉਹਨਾਂ ਨੂੰ ਪਤਾ ਵੀ ਕਿਵੇਂ ਜ਼ਿਆਦਾ ਤੋਂ ਜ਼ਿਆਦਾ ਆਪਣੀ ਜਿਹੜੇ ਕਸਟਮਰ ਆ ਅਟਰੈਕਟ ਕਰਨੇ ਆ, ਇਸ ਕਰਕੇ ਉਹ ਜ਼ਿਆਦਾ ਤੋਂ ਜ਼ਿਆਦਾ ਕੁੜੀਆਂ ਨੂੰ ਰੱਖਦੇ ਆ ਹਨਾ। ਸੋ ਗੱਲ ਇਹ ਆ ਵੀ ਇੱਥੇ ਤੁਸੀਂ ਲਓ ਗੱਡੀ, Canada 'ਚ ਗੱਡੀ ਤੋਂ ਬਿਨਾਂ ਨਹੀਂ ਸਰਦਾ। ਮੈਂ ਵੀ ਜਲਦੀ ਲੈਣ ਵਾਲਾ ਆ, ਬਾਬੇ ਦੀ ਕਿਰਪਾ ਨਾਲ ਆਪਾਂ ਵੀ ਜਲਦੀ ਲੈ ਲਾਂਗੇ ਹੈਗਾ ਜੇ ਬਾਬੇ ਨੂੰ ਮਨਜ਼ੂਰ ਹੋਇਆ। ਜੇਕਰ ਤੁਸੀਂ ਇੱਕ ਇੰਟਰਨੈਸ਼ਨਲ ਸਟੂਡੈਂਟ ਹੋ ਤਾਂ ਮੈਨੂੰ ਪਤਾ ਵੀ ਤੁਸੀਂ ਇੱਥੇ ਮਹਿੰਗੀ ਗੱਡੀ ਅਫੋਰਡ ਨਹੀਂ ਕਰ ਸਕਦੇ, ਨਵੀਂ ਗੱਡੀ ਅਫੋਰਡ ਨਹੀਂ ਕਰ ਸਕਦੇ। ਈਵਨ ਦੋ ਜੇ ਤੁਸੀਂ ਹਜੇ ਵਰਕ ਪਰਮਿਟ 'ਤੇ ਆਏ ਹੋ, ਤੁਸੀਂ ਕੋਈ ਵਧੀਆ ਜੋਬ ਨਹੀਂ ਕਰ ਸਕਦੇ, ਤਾਂ ਨਵੀਂ ਗੱਡੀ ਅਫੋਰਡ ਕਰਨਾ ਥੋੜ੍ਹਾ ਡਿਫੀਕਲਟ ਹੋ ਜਾਂਦਾ ਆ। ਬਟ ਫਿਰ ਵੀ ਤੁਸੀਂ ਉੱਥੇ ਮੈਨੇਜ ਕਰ ਲੈਂਦੇ ਹੋ ਕਿ ਤੁਸੀਂ ਫੁੱਲ ਟਾਈਮ ਕੰਮ ਕਰਦੇ ਹੋ, ਆਪਣੇ ਖਰਚੇ ਥੋੜ੍ਹੇ ਈਜ਼ੀਲੀ ਕੱਢ ਲੈਂਦੇ ਹੋ ਜੇ ਤੁਹਾਡੇ ਕੋਲ ਕੰਮ ਹੈਗਾ ਵਧੀਆ। ਪਰ ਗੱਲ ਇੱਥੇ ਇਹ ਆ ਵੀ ਇਹ ਅੱਜ ਕੱਲ੍ਹ ਇੱਦਾਂ ਦੀਆਂ ਵੀਡੀਓ ਬਣਾ ਕੇ ਪਾਉਂਦੇ ਆ। ਮੈਂ ਕਿਸੇ ਸਪੈਸੀਫਿਕ ਡੀਲਰ ਨੂੰ ਇੱਥੇ ਟਾਰਗੇਟ ਨਹੀਂ ਕਰ ਰਿਹਾ, ਨਾ ਹੀ ਮੇਰੀਆਂ ਇਹੋ ਜਿਹੀਆਂ ਕੋਈ ਇੰਟੈਂਸ਼ਨਸ ਆ, ਮੈਂ ਪਹਿਲਾਂ ਹੀ ਦੱਸ ਦਿੰਦਾ। ਮੈਂ ਓਵਰਆਲ ਇੱਕ ਜਸਟ ਤੁਹਾਨੂੰ ਇੱਕ ਪਰਸਪੈਕਟਿਵ ਆਪਣਾ ਦੇ ਰਿਹਾ ਵੀ ਉਹ ਇਹੋ ਜਿਹੀਆਂ ਵੀਡੀਓਜ਼ ਬਣਾ ਕੇ ਪਾਉਂਦੇ ਆ ਵੀ ਇੱਥੇ ਆਪਾਂ ਨੂੰ ਮੁੰਡਿਆਂ ਨੂੰ ਵੀ ਲੱਗਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਮੁੰਡੇ ਬਹੁਤ ਕ੍ਰੇਜ਼ੀ ਆ ਕਾਰਾਂ ਦੇ ਪਿੱਛੇ, ਤੇ ਆਪਾਂ ਨੂੰ ਐਂ ਲੱਗਦਾ ਵੀ ਕੋਈ ਗੱਲ ਨਹੀਂ ਲੈ ਲੈਂਦੇ ਆ, ਦੇਖੀ ਜਾਊਗੀ। ਆਪਣੀ ਟਿਪੀਕਲ ਸੋਚ ਆ ਪੰਜਾਬੀਆਂ ਦੀ ਖਾਸ ਕਰਕੇ ਵੀ ਦੇਖੀ ਜਾਊਗੀ, ਲੈ ਲੈਂਦੇ ਆ, ਕਰ ਲਾਂਗੇ ਮੈਨੇਜ। ਉਹੀ ਚੀਜ਼ ਬਾਅਦ ਤੋਂ ਬਾਅਦ ਚੋਂ ਆਪਣੇ ਤੋਂ ਮੈਨੇਜ ਨਹੀਂ ਹੁੰਦੀ, ਬਾਅਦ ਚੋਂ ਆਪਣੇ ਤੋਂ ਹਨਾ ਵੀ ਆਪਾਂ ਨੂੰ ਸਮਝ ਨਹੀਂ ਲੱਗਦੀ ਵੀ ਹੁਣ ਕੀ ਕਰੀਏ, ਫਸ ਗਏ ਆ। ਸੋ ਪਹਿਲਾਂ ਥੋੜ੍ਹਾ ਜਿਹਾ ਸੋਚ ਸਮਝ ਕੇ ਸਟੈਪ ਲਿਆ ਕਰੋ। ਜੇਕਰ ਤੁਸੀਂ ਕੋਈ ਗੱਡੀ ਲੈਣੀ ਆ, ਉਹਦੇ ਲਈ ਥੋੜ੍ਹੀ ਜਿਹੀ ਪਲੈਨਿੰਗ ਕਰਨੀ ਜ਼ਰੂਰੀ ਆ, ਖਾਸ ਕਰਕੇ ਇਸ ਮੁਲਕ ਦੇ ਵਿੱਚ। ਇੱਦਾਂ ਨਹੀਂ ਹੁੰਦਾ ਇੱਥੇ ਵੀ ਤੁਸੀਂ ਤੁਹਾਡਾ ਕੀਤਾ ਗੱਡੀ ਲੈਣੀ, ਚਾਰ ਪੈਸੇ ਜੋੜੇ, ਤੁਸੀਂ ਗੱਡੀ ਲੈ ਲਈ, ਠੀਕ ਹੈ। ਇੱਥੇ ਗੱਡੀ ਅਫੋਰਡ ਕਰਨੀ ਥੋੜ੍ਹੀ ਜਿਹੀ ਡਿਫੀਕਲਟ ਆ। ਪਹਿਲਾਂ ਪਲੈਨਿੰਗ ਕਰੋ ਵੀ ਮੈਨੂੰ ਕਿਹੋ ਜਿਹੀ ਗੱਡੀ ਚਾਹੀਦੀ ਆ, ਮੈਨੂੰ ਗੱਡੀ ਕਿਉਂ ਚਾਹੀਦੀ ਆ, ਮੈਨੂੰ ਕੰਮ ਵਾਸਤੇ ਗੱਡੀ ਚਾਹੀਦੀ ਆ ਜਾਂ ਮੈਨੂੰ ਆਪਣੇ ਸ਼ੌਂਕ ਲਈ ਗੱਡੀ ਚਾਹੀਦੀ ਆ, ਇਹਨੂੰ ਡਿਫਾਈਨ ਕਰੋ। ਜੇ ਕੰਮ ਲਈ ਗੱਡੀ ਚਾਹੀਦੀ ਆ ਨਾ, ਤਾਂ ਤੁਸੀਂ ਸੈਕਿੰਡ ਹੈਂਡ ਗੱਡੀ ਵੀ ਲੈ ਸਕਦੇ ਹੋ ਅਤੇ ਇੱਥੇ ਆਪਣਾ ਤੁਸੀਂ ਟਾਈਮ ਪਾਸ ਕਰ ਸਕਦੇ ਹੋ, ਆਪਣਾ ਟਾਈਮ ਕੱਢ ਸਕਦੇ ਹੋ ਆਰਾਮ ਦੇ ਨਾਲ। ਐਂਡ ਜਿਹੜੀ ਹੁੰਦੀ ਨਾ ਸੈਕਿੰਡ ਹੈਂਡ ਗੱਡੀ, ਯੂਜ਼ਡ ਗੱਡੀ ਹੁੰਦੀ ਆ, ਉਹਦੇ ਵਿੱਚ ਬਸ ਇਹ ਗੱਲ ਹੁੰਦੀ ਵੀ ਥੋੜ੍ਹਾ ਧਿਆਨ ਰੱਖਣਾ ਹੁੰਦਾ ਵੀ ਗੱਡੀ ਠੀਕ ਹੋਵੇ, ਜ਼ਿਆਦਾ ਇਸ਼ੂਜ਼ ਨਾ ਹੋਣ। ਐਂਡ ਉਹਦਾ ਜ਼ਿਆਦਾ ਖਰਚਾ ਨਹੀਂ, ਮਹੀਨੇ ਦਾ ਚਾਰ ਪੰਜ ਸੌ ਖਰਚਾ ਉਹਦਾ ਹਾਰਡਲੀ ਸਭ ਕੁਝ ਕਰ ਕਰਾ ਕੇ, ਕਿਉਂਕਿ ਥਰਡ ਪਾਰਟੀ ਇੰਸ਼ੋਰੈਂਸ ਉਹਦੇ ਵਿੱਚ ਹੋ ਜਾਂਦੀ ਹੈ। ਬਟ ਜਦੋਂ ਗੱਲ ਆ ਜਾਂਦੀ ਨਵੀਂ ਗੱਡੀ ਦੀ, ਨਵੀਂ ਗੱਡੀ ਦੇ ਖਰਚੇ ਵੀ ਜ਼ਿਆਦੇ ਆ, ਠੀਕ ਆ, ਤੇ ਉਹਦਾ ਮਹੀਨੇ ਦਾ ਅੱਠ ਸੌ ਤੋਂ ਹਜ਼ਾਰ ਡਾਲਰ ਦਾ ਖਰਚਾ ਆ। ਪਰ ਨਵੇਂ ਸਟੂਡੈਂਟਾਂ ਨੂੰ ਇੰਨੀ ਗੱਲ ਦਾ ਪਤਾ ਨਹੀਂ ਹੁੰਦਾ ਤੇ ਇਹ ਸਾਰੇ ਡੀਲਰ ਜਿਹੜੇ ਸੋ ਕੋਲਡ ਬੈਠੇ ਆ, ਇਹਨਾਂ ਨੂੰ ਆਪਣੇ ਝਾਂਸੇ 'ਚ ਇਹ ਵੀਡੀਓ ਦੇ ਥਰੂ ਫਸਾ ਲੈਂਦੇ ਆ, ਇਹਨਾਂ ਦੇ ਦਿਮਾਗ ਨਾਲ ਖੇਡਦੇ ਆ ਤੇ ਬਾਅਦ ਚੋਂ ਉਹੀ ਵਿਚਾਰੇ ਸਟੂਡੈਂਟ ਫਸ ਜਾਂਦੇ ਇਹ ਜਾਲ ਦੇ ਵਿੱਚ। ਪਿੱਛੇ ਜੇ ਇੱਕ ਮੁੰਡੇ ਨੇ ਸੁਸਾਈਡ ਵੀ ਕਰ ਲਿਆ ਸੀ, ਜਿਹੜਾ ਮੁੰਡੇ ਦਾ ਤੇ ਮਾਮੇ ਦਾ ਕੇਸ ਹੋਇਆ ਸੀ। ਮੈਂ ਫੇਰ ਕਹਿ ਰਿਹਾ, ਕਿਸੇ ਵੀ ਸਪੈਸੀਫਿਕ ਡੀਲਰ ਨੂੰ ਮੈਂ ਇੱਥੇ ਟਾਰਗੇਟ ਨਹੀਂ ਕਰ ਰਿਹਾ ਵੀਡੀਓ ਦੇ ਵਿੱਚ, ਇੱਕ ਮੇਰਾ ਜਸਟ ਵਿਊ ਆ, ਮੈਂ ਚਾਹੁੰਦਾ ਵੀ ਸਟੂਡੈਂਟਸ ਅਵੇਅਰ ਹੋਣ।
ਇਹ ਸਮਝੋ ਵੀ ਗੱਡੀ ਤੁਸੀਂ ਕਿਉਂ ਲੈਣੀ ਹੈ। ਜਿੱਦਣ ਤੁਹਾਨੂੰ ਇਹ ਸਮਝ ਆ ਗਿਆ, ਤੁਸੀਂ ਫਿਰ ਗਲਤ ਸਟੈਪ ਨਹੀਂ ਚੱਕੋਗੇ, ਸਹੀ ਟਾਈਮ ਤੇ ਗੱਡੀ ਲਓਗੇ। ਗੱਡੀ ਲੈਣ ਦਾ ਸਭ ਤੋਂ ਪਹਿਲਾਂ ਸਹੀ ਟਾਈਮ ਇਹੀ ਆ, ਤੁਸੀਂ ਵਰਕ ਪਰਮਿਟ ਤੇ ਲਵੋ ਜਾਂ ਸਟੱਡੀ ਪਰਮਿਟ ਤੇ ਵੀ ਤੁਸੀਂ ਲੈ ਸਕਦੇ ਹੋ। ਤੁਹਾਡੇ ਤੋਂ ਕੰਮ ਹੋਣਾ ਚਾਹੀਦਾ ਵਧੀਆ, ਜਾਂ ਤੁਸੀਂ ਇੰਨਾ ਕੁ ਤੁਹਾਡੇ ਤੋਂ ਹੋਵੇ ਵੀ ਤੁਸੀਂ ਆਪਣੇ ਦਿਮਾਗ 'ਚ ਕੈਲਕੂਲੇਸ਼ਨ ਕਰ ਲਈ ਹੋਵੇ ਵੀ ਮੈਨੂੰ ਹਾਂ ਵੀ ਮੈਂ ਸਟ੍ਰੈਸ 'ਚ ਨਾ ਰਵਾਂ ਵੀ ਹਾਂ ਮੈਂ ਗੱਡੀ ਲੈ ਲਈ ਆ, ਠੀਕ ਆ, ਵੀ ਤੁਹਾਡਾ ਇਦਾਂ ਦਾ ਕੰਮ ਹੋਣਾ ਚਾਹੀਦਾ ਆ। ਬਾਕੀ ਇਹ ਆ ਵੀ ਉਹਨਾਂ ਦਾ ਕੰਮ ਆ, ਉਹਨਾਂ ਨੇ ਕਰਦੇ ਰਹਿਣਾ, ਠੀਕ ਆ, ਉਹਨਾਂ ਨੂੰ ਉਹ ਤੋਂ ਪੈਸੇ ਬਣਦੇ ਆ। ਸੋ ਉਹਨਾਂ ਨੂੰ ਵੀ ਤੁਸੀਂ ਜ਼ਿਆਦਾ ਗਲਤ ਕਹਿ ਨਹੀਂ ਸਕਦੇ। At the end of the day ਇੱਕ ਵਾਰੀ ਤੁਸੀਂ ਗੱਡੀ ਲੈ ਲਈ, ਉਸ ਤੋਂ ਬਾਅਦ ਉਹ ਲਾਇਬਿਲਿਟੀ ਤੁਹਾਡੇ ਸਿਰ ਤੇ ਆ, ਉਹਨਾਂ ਦਾ ਕੋਈ ਲੈਣ ਦੇਣ ਨਹੀਂ, ਤੁਸੀਂ ਫਸਣਾ ਉਸ ਤੋਂ ਬਾਅਦ। ਸੋ ਮੇਕ ਸ਼ੋਰ ਕਰੋ ਵੀ ਤੁਸੀਂ ਪਹਿਲਾਂ ਹੀ ਜਦੋਂ ਇਹ ਡਿਸੀਜਨ ਲੈਣਾ, ਥੋੜ੍ਹਾ ਜਿਹਾ ਆਪਣਾ ਦਿਮਾਗ ਲਾ ਕੇ ਡਿਸੀਜਨ ਲਓ। ਕੱਲ੍ਹ ਨੂੰ ਇਹੋ ਜਿਹਾ ਨਾ ਤੁਹਾਡੇ ਤੇ ਆ ਜਾਵੇ ਵੀ ਕੱਲ੍ਹ ਨੂੰ ਸੋਚਣ ਤੇ ਤੁਸੀਂ ਮਜਬੂਰ ਹੋ ਜਾਓ ਵੀ ਯਾਰ ਮੈਂ ਗਲਤ ਫੈਸਲਾ ਲੈ ਲਿਆ, ਕਾਸ਼ ਮੈਂ ਉਦੋਂ ਕਿਸੇ ਦੀ ਸਲਾਹ ਲੈ ਲਈ ਹੁੰਦੀ, ਕਾਸ਼ ਮੈਂ ਥੋੜ੍ਹਾ ਜਿਹਾ ਉਦੋਂ ਸੋਚ ਲਿਆ ਹੁੰਦਾ।
ਐਂਡ ਬਾਕੀ ਦੋਸਤੋ,
ਦੋਸਤੋ, ਮੈਨੂੰ ਇਹ ਗੱਲ ਦਾ ਪਤਾ, ਜਦੋਂ ਤੁਸੀਂ ਇੱਥੇ ਸਟੂਡੈਂਟ ਆਉਂਦੇ ਹੋ, ਮੈਂ ਵੀ ਇੱਥੇ ਸਟੂਡੈਂਟ ਆਇਆ ਸੀ, ਪਹਿਲੇ ਛੇ ਮਹੀਨੇ ਸਾਲ ਕੱਢਣਾ ਬਹੁਤ ਔਖਾ ਹੁੰਦਾ ਗੱਡੀ ਤੋਂ ਬਿਨਾਂ, ਕਿਉਂਕਿ ਆਪਾਂ ਉੱਥੇ ਮੋਸਟਲੀ ਸਾਰੇ ਆਪਣੇ ਕੋਲ ਬਾਈਕ, ਗੱਡੀ ਕੁਛ ਨਾ ਕੁਛ ਹੁੰਦਾ, ਆਪਾਂ ਨੇੜੇ ਤੇੜੇ ਜਾਣਾ ਹੁੰਦਾ। ਬਟ ਇੱਥੇ ਨਹੀਂ ਹੁੰਦਾ, ਜਾਂ ਤਾਂ ਪੈਦਲ ਤੁਰ ਕੇ ਜਾਣਾ ਪੈਂਦਾ ਆ ਅਤੇ ਜਾਂ ਫਿਰ ਬੱਸਾਂ ਦੀ ਵੇਟ ਕਰਨੀ ਪੈਂਦੀ ਕਿੰਨਾ ਕਿੰਨਾ ਟਾਈਮ। ਮੈਨੂੰ ਪਤਾ ਇਹ ਡਿਫੀਕਲਟ ਹੈ, ਮੈਂ ਵੀ ਟਾਈਮ ਕੱਢਿਆ, ਪਰ ਜਿੰਨਾ ਤੁਸੀਂ ਟਾਈਮ ਕੱਢ ਸਕਦੇ ਹੋ ਕੱਢ ਲਓ। ਕੱਲ੍ਹ ਨੂੰ ਤੁਸੀਂ ਮੁਸੀਬਤ 'ਚ ਫਸੋਗੇ, ਫਿਰ ਉਹਦੇ ਨਾਲ ਵਧੀਆ ਹੋਣੀ ਥੋੜ੍ਹਾ ਜਿਹਾ ਟਾਈਮ ਪੇਸ਼ੈਂਸ ਰੱਖ ਕੇ ਟਾਈਮ ਕੱਢ ਲਿਆ ਜਾਵੇ। ਬਾਕੀ ਮੇਰੀ ਵੀਡੀਓ ਬਣਾਉਣ ਦੀ ਇਹੀ ਕੋਸ਼ਿਸ਼ ਸੀ ਤੁਹਾਨੂੰ ਅਵੇਅਰ ਕੀਤਾ ਜਾਵੇ, ਠੀਕ ਹੈ, ਵੀ ਤੁਸੀਂ ਐਂ ਨਾ ਕੱਲ੍ਹ ਨੂੰ ਫਸ ਜਾਵੋ ਵੀ ਕੱਲ੍ਹ ਨੂੰ ਤੁਹਾਨੂੰ ਸੋਚਣਾ ਪਵੇ ਵੀ ਯਾਰ ਉਦੋਂ ਥੋੜ੍ਹਾ ਜਿਹਾ ਅਸੀਂ ਸੋਚ ਸਮਝ ਕੇ ਡਿਸੀਜਨ ਲੈ ਲਿਆ ਹੁੰਦਾ ਤੇ ਅੱਜ ਨੌਬਤ ਨਾ ਆਉਂਦੀ। ਬਾਕੀ ਵੀਡੀਓ ਵਧੀਆ ਲੱਗੀ ਹੋਵੇ ਸ਼ੇਅਰ ਕਰ ਦਿਓ ਅੱਗੇ, ਤੇ ਹੋਰ ਇਹੋ ਜਿਹੀਆਂ ਵਧੀਆ ਵਧੀਆ ਮੈਂ ਵੀਡੀਓਜ਼ ਲੈ ਕੇ ਆਉਂਦਾ ਰਹਾਂਗਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਤੁਹਾਡਾ ਸਾਰਿਆਂ ਦਾ।